ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਮੈਡਮ Sandeep Kaur, ਗੌਰਮੈਂਟ ਆਦਰਸ਼ ਸਕੂਲ ਬਠਿੰਡਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਬੇਟਾ, ਅੱਜ ਅਸੀਂ ਤੁਹਾਡੀ ਮੈਥ ਦੀ ਬੁੱਕ ਜਿਹੜੀ ਹੈਗੀ ਹੈ ਛੇਵੀਂ ਕਲਾਸ ਦੀ, ਇਹਦੇ ਵਿੱਚੋਂ ਪੇਜ ਨੰਬਰ 47 ਤੇ MCQs ਹੈਗੇ ਆ ਸੈਕਿੰਡ ਚੈਪਟਰ ਦੇ, ਠੀਕ ਹੈ। ਦੂਸਰੇ ਚੈਪਟਰ ਦੇ ਜਿਹੜੇ ਬਹੁ ਵਿਕਲਪੀ ਪ੍ਰਸ਼ਨ ਹੈ, ਪੇਜ ਨੰਬਰ 46 ਤੇ ਹੈ ਪੰਜਾਬੀ ਮੀਡੀਅਮ ਵਾਲੀ ਬੁੱਕ ਦੇ ਵਿੱਚ। ਅਸੀਂ ਅੱਜ ਇਹ ਕਰਨ ਜਾ ਰਹੇ ਹਾਂ। ਇਹ ਤੁਸੀਂ ਇਦੋਂ ਪਹਿਲਾਂ ਜਿਹੜੀਆਂ ਅਭਿਆਸਾਂ ਕੀਤੀਆਂ, ਉਹਨਾਂ ਦੇ ਵਿੱਚ ਕਰ ਹੀ ਲੈਤੇ ਹਨ, ਉਹਨਾਂ ਦੇ ਨਾਲ ਦੇ ਮਿਲਦੇ ਜੁਲਦੇ ਕੁਐਸਚਨ ਹੀ ਹਨ। ਤਾਂ ਲਓ ਬੇਟਾ, ਇਹ ਜਿਹੜੇ ਸਵਾਲ ਆ ਮੈਂ ਸਾਰੇ ਪੇਜ 'ਤੇ ਕਰ ਲਏ ਹਨ, ਤੁਹਾਨੂੰ ਸਮਝਾਉਂਦੀ ਹਾਂ। ਪੰਜਾਬੀ ਮੀਡੀਅਮ ਔਰ ਇੰਗਲਿਸ਼ ਮੀਡੀਅਮ ਦੋਨੋਂ ਮੀਡੀਅਮ ਦੇ ਵਿੱਚ ਸਮਝਾਵਾਂਗੀ, ਠੀਕ ਹੈ। ਪੰਜਾਬੀ ਮੀਡੀਅਮ ਦੀ ਬੁੱਕ ਪੇਜ ਨੰਬਰ 46 ਹੈ ਔਰ ਇੰਗਲਿਸ਼ ਮੀਡੀਅਮ ਦੀ ਬੁੱਕ ਪੇਜ ਨੰਬਰ 47 ਹੈ। ਕੁਐਸਚਨ ਨੰਬਰ 1 ਹੈ, ਸਭ ਤੋਂ ਛੋਟੀ ਪੂਰਨ ਸੰਖਿਆ ਹੈ। ਤਾਂ ਦਾ ਸਮਾਲੈਸਟ ਹੋਲ ਨੰਬਰ is, ਤੁਹਾਨੂੰ ਦੱਸਿਆ ਹੀ ਹੋਇਆ ਵੀ ਜਿਹੜੇ ਹੋਲ ਨੰਬਰ ਆ ਉਹ 0 ਤੋਂ ਸ਼ੁਰੂ ਹੁੰਦੇ ਆ, 0, 1, 2, 3 up to so on ਹੁੰਦੇ ਆ। ਤਾਂ ਸਭ ਤੋਂ ਛੋਟੀ ਜਿਹੜੀ ਸੰਖਿਆ ਉਹ ਸਾਨੂੰ ਇੱਥੋਂ ਦਿਸ ਹੀ ਰਿਹਾ ਹੈਗਾ ਵੀ ਸਭ ਤੋਂ ਛੋਟੀ ਪੂਰਨ ਸੰਖਿਆ ਜਿਹੜੀ ਹੈਗੀ ਹੈ, ਸਭ ਤੋਂ ਛੋਟਾ ਹੋਲ ਨੰਬਰ ਕੀ ਹੈਗਾ? 0 ਹੈਗਾ। ਤਾਂ ਅਸੀਂ ਇੱਥੇ ਟਿਕ ਲਗਾ ਦਾਂਗੇ, ਠੀਕ ਹੈ। ਸਭ ਤੋਂ ਛੋਟੀ ਪ੍ਰਾਕਿਰਤਿਕ ਸੰਖਿਆ ਹੈ, ਦਾ ਸਮਾਲੈਸਟ ਨੈਚੁਰਲ ਨੰਬਰ। ਤਾਂ ਨੈਚੁਰਲ ਨੰਬਰ ਸਾਨੂੰ ਪਤਾ ਹੀ ਹੈ, ਉਹ ਹੁੰਦੇ 1 ਤੋਂ ਸਟਾਰਟ ਹੁੰਦੇ ਆ, 1, 2, 3 ਅਪ ਟੂ ਸੋ ਔਨ। ਤਾਂ ਇਹਨਾਂ ਦੇ ਵਿੱਚ ਸਭ ਤੋਂ ਛੋਟਾ ਨੈਚੁਰਲ ਨੰਬਰ ਕੀ ਹੈ? 1 ਹੈ। ਤਾਂ ਸਭ ਤੋਂ ਛੋਟੀ ਪ੍ਰਾਕਿਰਤਿਕ ਸੰਖਿਆ ਕਿਹੜੀ ਹੈਗੀ ਹੈ? 1, ਠੀਕ ਹੈ। ਇਹ ਤੁਸੀਂ ਕਰ ਹੀ ਚੁੱਕੇ ਹੋ, ਪਹਿਲਾਂ ਤੁਹਾਨੂੰ ਸਮਝਾਇਆ ਹੀ ਹੋਇਆ। ਤਾਂ ਅਗਲਾ ਕੁਐਸਚਨ ਹੈ ਵੀ ਤੁਹਾਨੂੰ ਇਹ ਨੰਬਰ ਦਿੱਤਾ ਹੋਇਆ ਹੈ 38899, ਇਸ ਦਾ ਤੁਸੀਂ ਅਗੇਤਰ, ਇਸ ਦਾ ਤੁਸੀਂ ਸਕਸੈਸਰ ਨੰਬਰ ਫਾਈਂਡ ਆਊਟ ਕਰਨਾ ਹੈ। ਤਾਂ ਇਹਦਾ ਸਕਸੈਸਰ ਨੰਬਰ ਕਿਵੇਂ ਫਾਈਂਡ ਆਊਟ ਕਰੋਗੇ? ਜਿਹੜਾ ਤੁਹਾਨੂੰ ਇਹ ਨੰਬਰ ਦਿੱਤਾ ਹੋਇਆ ਹੈ, ਠੀਕ ਹੈ, ਇਹਦੇ ਵਿੱਚ ਤੁਸੀਂ 1 ਪਲੱਸ ਕਰ ਦੋਗੇ ਤਾਂ ਇਸ ਤੋਂ ਅਗਲਾ ਨੰਬਰ ਤੁਹਾਨੂੰ ਪਤਾ ਚੱਲ ਜਾਏਗਾ, ਮਤਲਬ ਇਸ ਦਾ ਸਕਸੈਸਰ ਤੁਹਾਨੂੰ ਪਤਾ ਚੱਲ ਜਾਏਗਾ। ਤਾਂ ਇੱਥੇ ਅਸੀਂ ਪਲੱਸ ਕਰ ਦਿੰਦੇ ਹਾਂ, ਤਾਂ ਸਾਡਾ ਆਨਸਰ ਕਿੰਨਾ ਆ ਰਿਹਾ ਹੈ? ਆਨਸਰ ਆ ਰਿਹਾ ਸਾਡਾ ਇਹ ਵਾਲਾ, ਠੀਕ ਹੈ। ਤਾਂ ਇਹ ਵਾਲਾ ਆਨਸਰ ਜਿਹੜਾ ਹੈਗਾ ਉਹ ਬੀ ਪਾਰਟ ਹੈ, ਅਸੀਂ ਇਹਨੂੰ ਟਿਕ ਕਰ ਦਾਂਗੇ। ਹਾਂਜੀ, ਅੱਗੇ ਕੁਐਸਚਨ ਨੰਬਰ 4 ਹੈ। ਇੱਥੇ ਹੈ 24,100 ਦਾ ਪਿਛੇਤਰ ਜਿਹੜਾ ਪਤਾ ਕਰਨਾ ਹੈ, ਪ੍ਰੈਡੈਸਰ ਪਤਾ ਕਰਨਾ ਹੈ। ਤਾਂ ਤੁਹਾਨੂੰ ਜਿਹੜਾ ਇਹ ਨੰਬਰ ਦਿੱਤਾ ਹੋਇਆ ਹੈ, ਇਸ ਤੋਂ ਇੱਕ ਨੰਬਰ ਪਿਛਲਾ ਪਤਾ ਕਰਨਾ ਹੈ। It means ਇਹਦੇ ਵਿੱਚੋਂ ਇੱਕ ਨੂੰ ਘਟਾਉਣਾ ਪਏਗਾ, ਸਬਟਰੈਕਟ ਕਰਨਾ ਪਵੇਗਾ। ਤਾਂ ਇਹਦੇ 'ਚੋਂ ਅਸੀਂ ਇੱਕ ਘਟਾਉਂਦੇ ਹਾਂ, ਇੱਥੇ ਆਪਣੇ ਕੋਲ ਜਿਹੜਾ ਹੈਗਾ 9 ਰਹਿ ਜਾਣਗੇ, ਇੱਥੇ ਵੀ 9 ਰਹਿ ਜਾਣਗੇ, ਇੱਥੇ 0 ਹੋ ਜਾਊਗੀ, ਇੱਥੇ 4, ਇੱਥੇ 2। ਤਾਂ ਸਬਟਰੈਕਟ ਕਰਕੇ ਸਾਡਾ ਆਨਸਰ ਇੰਨਾ ਆ ਗਿਆ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਆਨਸਰ ਹੈ ਉਹ ਡੀ ਪਾਰਟ ਹੈ, ਤਾਂ ਅਸੀਂ ਡੀ ਪਾਰਟ ਨੂੰ ਟਿਕ ਕਰ ਦਾਂਗੇ, ਠੀਕ ਹੈ। ਤਾਂ ਅਗਲਾ ਕੁਐਸਚਨ ਹੈ ਜਿਹੜਾ ਉਹ ਸੁਣ ਲਓ ਕੀ ਹੈ। ਕਥਨ ਦਿੱਤਾ ਹੋਇਆ ਤੁਹਾਨੂੰ ਇਹ ਵਾਲਾ, 4 + 3 ਬਰਾਬਰ 3 + 4 ਦਰਸਾਉਂਦਾ ਹੈ। ਕੀ ਦਰਸਾਉਂਦਾ ਹੈ?
The statement 4 plus 3 is equal to 3 plus 4 represents, ਕੀ ਦਰਸਾਉਂਦਾ ਹੈ? Closure property, associative property, identity property ਔਰ ਕਮਿਊਟੇਟਿਵ ਪ੍ਰੋਪਰਟੀ। ਠੀਕ ਹੈ, ਤਾਂ ਦੇਖੋ, ਇਹ ਜਿਹੜਾ ਹੈਗਾ 4 ਪਲੱਸ 3 ਹੈ, ਉਹ 3 ਪਲੱਸ 4 ਦੇ ਮਤਲਬ ਰਕਮਾਂ ਨੂੰ ਤੁਸੀਂ ਅੱਗੇ ਪਿੱਛੇ ਕੀਤਾ ਹੋਇਆ, ਮੂਹਰਲੀ ਰਕਮ ਨੂੰ ਪਿੱਛੇ ਕਰਤਾ, ਪਿਛਲੀ ਰਕਮ ਨੂੰ ਮੂਹਰੇ ਕਰਤਾ, ਵੀ ਉਹਨਾਂ ਦਾ ਕ੍ਰਮ ਤੁਸੀਂ ਵਟਾ ਤਾ, ਕ੍ਰਮ ਉਲਟਾ ਤਾ, ਵੀ ਪਹਿਲੇ ਨੰਬਰ 'ਤੇ ਜਿਹੜਾ ਸੀਗਾ ਉਹਨੂੰ ਦੂਜੇ ਨੰਬਰ 'ਤੇ ਕਰਤਾ, ਦੂਜੇ ਨੰਬਰ ਵਾਲੇ ਨੂੰ ਪਹਿਲੇ ਨੰਬਰ 'ਤੇ ਕਰਤਾ, ਤਾਂ ਤੁਸੀਂ ਕ੍ਰਮ ਉਲਟਾ ਤਾ, ਤਾਂ ਕਰਕੇ ਇਹ ਕ੍ਰਮ ਵਟਾਂਦਰਾ ਗੁਣ ਹੈ। ਕਾਹਦਾ? ਜੋੜ ਦਾ। ਠੀਕ ਹੈ, ਇੰਗਲਿਸ਼ ਦੇ ਵਿੱਚ ਅਸੀਂ ਇਹਨੂੰ ਕੀ ਕਵਾਂਗੇ? ਕਮਿਊਟੇਟਿਵ ਪ੍ਰਾਪਰਟੀ ਆਫ ਐਡੀਸ਼ਨ। ਠੀਕ ਹੈ, ਤਾਂ ਅੱਗੇ ਕੀ ਹੈ? ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜਾਤਮਕ ਤਤਸਮਕ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜੋੜਾਤਮਕ ਤਤਸਮਕ ਹੈ? ਤਾਂ ਜੋੜ ਵਾਰੀ ਮਤਲਬ ਇਹ ਹੈ, ਜਦੋਂ ਤੁਸੀਂ ਜੋੜ ਕਰੋਗੇ ਉਦੋਂ ਤੁਹਾਨੂੰ ਜਿਹੜਾ ਹੈਗਾ ਆਨਸਰ ਦੇ ਵਿੱਚ ਕੋਈ ਫਰਕ ਨਾ ਪਵੇ। ਠੀਕ ਹੈ, ਤਾਂ ਦੇਖੋ, ਜੇ ਮੰਨ ਲਓ ਆਪਣੇ ਕੋਲ ਇੱਥੇ 5 ਹੈ, 5 ਦੇ ਵਿੱਚ ਅਸੀਂ ਕੀ ਜੋੜੀਏ ਵੀ ਸਾਡੇ ਆਨਸਰ ਦੇ ਵਿੱਚ ਕੋਈ ਫਰਕ ਨਾ ਪਵੇ? ਤਾਂ 0 ਹੀ ਜੋੜ ਸਕਦੇ ਹਾਂ। ਠੀਕ ਹੈ, ਤਾਂ ਜੇ ਤੁਸੀਂ ਇਹਨੂੰ ਇਸ ਤਰ੍ਹਾਂ ਕਰ ਦੋਗੇ, 0 ਪਲੱਸ 5, ਜਿੱਦਾਂ ਮਰਜ਼ੀ ਕਰ ਲਓ, ਮਤਲਬ ਤੁਹਾਡੇ ਇਹਦੇ 'ਚ ਜੋੜਨ ਦੇ ਨਾਲ ਕੋਈ ਫਰਕ ਨਾ ਪਵੇ ਆਨਸਰ ਦੇ ਵਿੱਚ, ਕਿਹੜੇ ਨੰਬਰ ਨੂੰ ਜੋੜਨ ਦੇ ਨਾਲ ਕੋਈ ਫਰਕ ਨਾ ਪਵੇ। Which of the following is additive identity? ਤਾਂ ਐਡੀਟਿਵ ਆਇਡੈਂਟੀਟੀ ਸਾਡੀ ਇੱਥੇ ਕੀ ਆ ਰਹੀ ਹੈ? 0 ਆ ਰਹੀ ਹੈ। ਠੀਕ ਹੈ, ਵੀ ਮੰਨ ਲਓ ਤੁਸੀਂ 100 ਦੇ ਵਿੱਚ ਤੁਸੀਂ 0 ਪਲੱਸ ਕਰ ਦੋਗੇ ਤਾਂ ਤੁਹਾਡਾ ਆਨਸਰ ਕਿੰਨਾ ਆਊਗਾ? 100 ਹੀ ਆਏਗਾ। It means 0 ਦੇ ਨਾਲ ਜੋੜਨ ਦੇ ਨਾਲ ਤੁਹਾਡਾ ਆਨਸਰ ਉਨਾ ਹੀ ਆ ਰਿਹਾ। ਠੀਕ ਹੈ, it means 0 ਕੀ ਹੋ ਗਿਆ? ਐਡੀਟਿਵ ਆਇਡੈਂਟੀਟੀ ਹੋ ਗਈ। ਠੀਕ ਹੈ, ਤਾਂ ਅਗਲਾ ਕੁਐਸਚਨ ਕਰਦੇ ਹਾਂ। ਅਗਲਾ ਕੁਐਸਚਨ ਹੈ, ਇਹਦੇ ਨਾਲ ਹੀ ਮਿਲਦਾ ਜੁਲਦਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਗੁਣਾਤਮਕ ਤਤਸਮਕ ਹੈ? Which of the following is multiplicative identity? ਠੀਕ ਹੈ, ਗੁਣਾਤਮਕ ਤਤਸਮਕ। ਮਲਟੀਪਲੀਕੇਟਿਵ ਆਇਡੈਂਟੀਟੀ ਕਿਵੇਂ ਹੁੰਦਾ? ਜਿਵੇਂ ਮੰਨ ਲਓ 5 ਹੈ, ਤਾਂ 5 ਨੂੰ ਤੁਸੀਂ ਜੇ 1 ਨਾਲ ਗੁਣਾ ਕਰ ਦੋਗੇ ਤਾਂ ਆਨਸਰ 'ਤੇ ਕੋਈ ਫਰਕ ਤਾਂ ਨਹੀਂ ਪਿਆ, 5 ਹੀ ਆ ਗਿਆ। It means ਜਿਹੜਾ 1 ਹੈ ਉਹ ਕੀ ਹੈਗਾ? ਮਲਟੀਪਲੀਕੇਟਿਵ ਆਇਡੈਂਟੀਟੀ, ਗੁਣਾਤਮਕ ਤਤਸਮਕ ਹੈ। ਤਾਂ ਇਹਨੂੰ ਕਹਿੰਦੇ ਆ ਤਤਸਮਕ, ਵੀ ਜਦੋਂ ਉਸ ਰਕਮ ਦੇ ਨਾਲ ਤੁਸੀਂ ਗੁਣਾ ਕੀਤੀ ਹੈ ਤਾਂ ਉਹ ਆਨਸਰ ਦੇ ਵਿੱਚ ਕੋਈ ਫਰਕ ਨਹੀਂ ਪਿਆ, ਜਿਹੜੀ ਰਕਮ ਨਾਲ ਗੁਣਾ ਕੀਤੀ ਹੈ ਉਹ ਕੀ ਹੈਗੀ ਹੈ? ਆਇਡੈਂਟੀਟੀ ਹੈ, ਤਤਸਮਕ ਹੈ। ਠੀਕ ਹੈ, ਹਾਂ, ਜੇ ਮੰਨ ਲਓ ਤੁਸੀਂ 100 ਨੂੰ 1 ਨਾਲ ਗੁਣਾ ਕਰੋਗੇ ਤਾਂ ਤੁਹਾਡਾ ਆਨਸਰ ਫਿਰ ਵੀ 100 ਆਊਗਾ। ਇਹਦਾ ਮਤਲਬ ਏਕਾ ਜਿਹੜਾ ਹੈਗਾ ਇਹ ਤੁਹਾਡੀ ਕੀ ਹੈ? ਮਲਟੀਪਲੀਕੇਟਿਵ ਆਇਡੈਂਟੀਟੀ ਹੈ। ਤਾਂ ਇੱਥੇ ਆਪਣਾ ਕਿੰਨਾ ਆ ਗਿਆ ਆਨਸਰ? 1 ਆ ਗਿਆ। ਠੀਕ ਹੈ, ਤਾਂ ਅਗਲਾ ਕੁਐਸਚਨ ਹੈ ਜਿਹੜਾ ਵੈਰੀ ਈਜ਼ੀ ਕੁਐਸਚਨ ਹੈ। ਤੁਹਾਨੂੰ ਇਹਦੇ ਨਾਲ ਦੇ ਸਵਾਲ ਮੈਂ ਤੁਹਾਨੂੰ ਪਹਿਲਾਂ ਕਰਵਾਈ ਹੋਏ, ਡਿਸਟਰੀਬਿਊਟਿਵ ਲਾ। ਠੀਕ ਹੈ, ਤਾਂ ਕਰਦੇ ਹਾਂ, ਇਹਨਾਂ ਦੋਨਾਂ ਦੇ ਵਿੱਚੋਂ ਜਿਹੜੇ 15 ਹੈਗੇ ਆ, ਉਹਨੂੰ ਤੁਸੀਂ ਬਾਹਰ ਕੱਢਤਾ, ਠੀਕ ਹੈ। ਮੰਨ ਲਓ ਜੇ ਆਪਣੇ ਕੋਲ ਆਹ ਬਰੈਕਟਾਂ ਹੁੰਦੀਆਂ ਤਾਂ 15 ਨੂੰ ਅਸੀਂ ਬਰੈਕਟ ਚੋਂ ਬਾਹਰ ਕੱਢਤਾ, ਅੰਦਰ ਕਿੰਨਾ ਰਹਿ ਗਿਆ? ਇੱਥੇ 32 ਰਹਿ ਗਿਆ, ਠੀਕ ਹੈ। ਇੱਥੇ ਕਿੰਨਾ ਰਹਿ ਗਿਆ? 68 ਰਹਿ ਗਿਆ। ਜਦੋਂ ਇਹਨਾਂ ਦੋਨਾਂ ਨੂੰ ਪਲੱਸ ਕਰੋਗੇ ਤਾਂ ਬਾਹਰ ਤੁਹਾਡਾ 15 ਬਾਹਰ ਕੱਢਿਆ ਜਿਹੜਾ, ਉਹਦਾ ਮਤਲਬ 15 ਨਾਲ ਉਹਨੂੰ ਗੁਣਾ ਕੀਤੀ ਹੈ। ਤਾਂ ਇੱਥੇ ਕਿੰਨਾ ਆ ਜਾਊਗਾ? 15 ਗੁਣਾ, ਇੱਥੇ ਕਿੰਨਾ ਆ ਜਾਊਗਾ? 100। 15 ਨੂੰ 100 ਨਾਲ ਗੁਣਾ ਕਰਾਂਗੇ ਤਾਂ ਆਨਸਰ ਕਿੰਨਾ ਆ ਜਾਊਗਾ? 1500 ਆ ਜਾਊਗਾ। ਸਾਡਾ ਆਨਸਰ ਆਹ ਵਾਲਾ ਬਣ ਗਿਆ, ਠੀਕ ਹੈ। ਚਲੋ, ਅਗਲਾ ਕੁਐਸਚਨ ਕੀ ਹੈ? 13 ਨਾਲ ਵੰਡੀ ਜਾਣ ਵਾਲੀ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। 13 ਨਾਲ ਪੂਰੀ ਪੂਰੀ ਵੰਡੀ ਜਾਵੇ ਜਿਹੜੀ ਸੰਖਿਆ। The largest four digit number divisible by 13 is। ਤਾਂ ਪਹਿਲਾਂ ਤੁਸੀਂ ਕੀ ਕਰੋਗੇ? ਲਾਰਜੈਸਟ ਫੋਰ ਡਿਜਿਟ ਨੰਬਰ ਲਿਖ ਲਓਗੇ ਆਹ, ਠੀਕ ਹੈ। ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਆਹ ਹੁੰਦੀ ਹੈ 4 ਵਾਰੀ 9 9, ਠੀਕ ਹੈ। ਇਹਨੂੰ ਤੁਸੀਂ 13 ਨਾਲ ਵੰਡਤਾ, 13 ਨਾਲ ਡਿਵਾਈਡ ਕਰਤਾ, ਡਿਵੀਜ਼ੀਬਲ ਕਿਹਾ ਇਹਨਾਂ ਨੇ, 13 ਨਾਲ ਡਿਵਾਈਡ ਕਰਤਾ। ਜਦੋਂ 13 ਨਾਲ ਡਿਵਾਈਡ ਕਰੋਗੇ ਤਾਂ ਸਾਡਾ ਆਨਸਰ ਇਹ ਵਾਲਾ ਆ ਗਿਆ, ਠੀਕ ਹੈ। ਜਿਵੇਂ ਆ ਦੇਖੋ, 13 7 91 ਆ ਗਿਆ, ਘਟਾਓ ਕਰੋਗੇ 8 ਬਾਕੀ, 13 ਛਿੱਕੀ 78 ਤੇ 13 7, 13 9 117। ਤੇ ਬਾਕੀ ਕਿੰਨੇ ਬਚ ਗਏ ਸਾਡੇ ਕੋਲੇ? 2 ਬਚ ਗਏ। ਇਹਦਾ ਮਤਲਬ ਜੇ ਆਹ ਰਕਮ ਇੰਨੀ ਨਾ ਹੁੰਦੀ, ਬਲਕਿ ਇਸ ਤੋਂ 2 ਘੱਟ ਹੁੰਦੀ, ਤਾਂ ਫਿਰ ਸਾਡੀ 13 ਨਾਲ ਪੂਰੀ ਪੂਰੀ ਵੰਡੀ ਜਾਂਦੀ। ਜਿਹੜੇ ਦੋ ਬਾਕੀ ਬਚੇ, ਕਿਉਂ ਬਚੇ ਆ? ਕਿਉਂਕਿ ਜੇ ਇੱਥੇ ਸਾਡਾ 7 ਹੁੰਦਾ, ਜੇ ਇੱਥੇ 7 ਹੁੰਦਾ, ਫਿਰ ਬਾਕੀ ਬਚਣੇ ਨਹੀਂ ਸੀਗੇ। ਇਹਦਾ ਮਤਲਬ ਜੇ ਇੱਥੇ 7 ਹੁੰਦਾ, ਇਹਦਾ ਮਤਲਬ ਇੱਥੇ 7 ਹੁੰਦਾ, ਠੀਕ ਹੈ। ਇਹਦਾ ਮਤਲਬ ਕੀ ਹੋ ਗਿਆ? ਇੱਥੇ 7 ਹੋਣਾ ਚਾਹੀਦਾ ਵੀ ਆਹ ਜਿਹੜੇ ਦੋ ਬਾਕੀ ਬਚੇ ਆ, ਉਹਨੂੰ ਤੁਸੀਂ ਇਹਦੇ ਵਿੱਚੋਂ ਘਟਾ ਦਿਓ ਤਾਂ ਜਿਹੜੀ ਤੁਹਾਡੀ ਰਕਮ ਆ ਗਈ, ਆਹ ਵਾਲੀ ਰਕਮ ਆ ਗਈ, ਇਹ ਰਕਮ ਹੋਣੀ ਚਾਹੀਦੀ ਸੀਗੀ। ਜੇ ਇਹ ਹੁੰਦੀ, ਫਿਰ 13 ਨਾਲ ਪੂਰਾ ਪੂਰਾ ਵੰਡਿਆ ਜਾਂਦਾ, ਫਿਰ ਇੱਥੇ ਬਾਕੀ ਨਹੀਂ ਬਚਣਾ ਸੀਗਾ, ਇੱਥੇ ਕੋਸ਼ੈਂਟ ਨਹੀਂ ਆਉਣਾ ਸੀਗਾ, ਕੋਸ਼ੈਂਟ 0 ਆਉਣਾ ਸੀਗਾ। ਤਾਂ ਆਹ ਵਾਲੀ ਰਕਮ ਹੈ ਜਿਹੜੀ, ਇਹ ਪੂਰੀ ਪਰਫੈਕਟਲੀ ਡਿਵੀਜ਼ੀਬਲ ਬਾਈ 13 ਹੈਗੀ ਹੈ। ਤਾਂ ਆਨਸਰ ਕਿੰਨਾ ਆ ਗਿਆ? ਇੰਨਾ ਆ ਗਿਆ, ਠੀਕ ਹੈ। ਜੇ ਅਸੀਂ ਇਹ 13 ਨੂੰ ਇਹਦੇ ਨਾਲ ਡਿਵਾਈਡ ਕਰਦੇ ਹਾਂ ਤਾਂ ਦੋ ਬਾਕੀ ਆਉਂਦੇ। ਜੇ ਇਹਦੇ ਨਾਲ 13 ਨੂੰ ਡਿਵਾਈਡ ਕਰੋਗੇ, ਦੋ ਬਾਕੀ ਨਹੀਂ ਆਉਣਗੇ, ਕਿਉਂਕਿ ਉਦੋਂ ਇੱਥੇ 7 ਆ ਜਾਣਗੇ। ਜਿਹੜੇ ਇੱਥੋਂ 7 ਉਤਾਰਾਂਗੇ 7, ਇਹ ਫਿਰ 117 ਦੇ ਵਿੱਚ 117 ਘਟਾਵਾਂਗੇ, ਇੱਥੇ 0 ਆ ਜਾਊਗਾ, ਪੂਰੀ ਤਰ੍ਹਾਂ ਵੰਡਿਆ ਜਾਏਗਾ, ਠੀਕ ਹੈ। ਤਾਂ ਅਗਲਾ ਕੁਐਸਚਨ ਕੀ ਹੈ? ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅਗੇਤਰ ਹੈ। Successor of 3 digit largest number is। ਪਹਿਲਾਂ 3 ਡਿਜਿਟ ਲਾਰਜੈਸਟ ਨੰਬਰ ਲਿਖ ਲਓਗੇ ਆਹ ਵਾਲਾ, ਠੀਕ ਹੈ। ਸਭ ਤੋਂ ਵੱਡਾ, ਤਿੰਨ ਅੰਕਾਂ ਦਾ ਸਭ ਤੋਂ ਵੱਡਾ ਨੰਬਰ ਕੀ ਹੁੰਦਾ? ਆਹ ਵਾਲਾ ਹੁੰਦਾ ਹੈ 3 ਵਾਰੀ 9, ਠੀਕ ਹੈ। ਜਿਵੇਂ ਚਾਰ ਅੰਕਾਂ ਦਾ ਸਭ ਤੋਂ ਵੱਡਾ ਨੰਬਰ ਅਸੀਂ ਪਿਛਲੇ ਸਵਾਲ 'ਚ ਕੀਤਾ ਸੀ, ਆਹ 4 ਵਾਰੀ 9 ਲਿਖਿਆ ਸੀਗਾ, ਤਾਂ ਇੱਥੇ ਤਿੰਨ ਅੰਕਾਂ ਦਾ ਸਭ ਤੋਂ ਵੱਡਾ ਨੰਬਰ ਕੀ ਹੋਊਗਾ? 3 ਵਾਰੀ 9, ਠੀਕ ਹੈ। ਤਾਂ ਇਸ ਦਾ ਸਕਸੈਸਰ ਪਤਾ ਕਰਨਾ, ਇਹਦਾ ਮਤਲਬ ਇਹਦੇ 'ਚ ਇੱਕ ਪਲੱਸ ਕਰ ਦੋਗੇ, ਸਕਸੈਸਰ ਪਤਾ ਲੱਗ ਜੂਗਾ। ਤਾਂ 1000 ਆ ਗਿਆ। ਤਾਂ ਇੱਥੇ ਸਾਡਾ ਆਨਸਰ ਕਿੰਨਾ ਆ ਰਿਹਾ? ਆਹ ਵਾਲਾ ਆ ਰਿਹਾ। ਤਾਂ ਆਪਣਾ ਜਿਹੜਾ ਹੈਗਾ ਇਹ MCQ ਆ ਜਿਹੜੇ ਖਤਮ ਹੋ ਗਏ, ਠੀਕ ਹੈ। ਮਲਟੀਪਲ ਚੁਆਇਸ ਕੁਐਸਚਨ ਆ ਜਿਹੜੇ ਸੈਕਿੰਡ ਚੈਪਟਰ ਦੇ, ਇਹ ਸਾਡੇ ਇੰਨੇ ਕੁ ਸੀਗੇ, ਇਹ ਖਤਮ ਹੋ ਚੁੱਕੇ ਹਨ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਸਮਝ ਆ ਗਿਆ ਹੋਏਗਾ। ਤਾਂ ਬੇਟਾ, ਸਾਰੇ ਬੱਚਿਆਂ ਨੇ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ, ਕਮੈਂਟ ਕਰਕੇ ਵੀ ਦੱਸਣਾ ਹੈ ਵੀਡੀਓ ਕਿੱਦਾਂ ਲੱਗੀ, ਤਾਂ ਕਿ ਮੈਂ ਹੋਰ ਵੀ ਵੀਡੀਓਜ਼, ਵਧੀਆ ਵਧੀਆ ਵੀਡੀਓਜ਼ ਤੁਹਾਡੇ ਲਈ ਬਣਾਵਾਂ। Okay, bye, thank you.